ਹਮ ਅਕਾਲੀ ਸਭ ਕੇ ਵਾਲੀ, ਹਮਰਾ ਪੰਥ ਨਿਆਰਾ ਹੈ। ਸਤਿਗੁਰ ਜੀ ਨੇ ਆਪਾਂ ਨੂੰ, ਅੱਜ ਕੱਲ੍ਹ ਅਕਾਲੀਆਂ ਦੀ ਡੈਫੀਨੇਸ਼ਨ ਹੀ ਬਦਲ ਗਈ। ਅਸਲ ਵਿੱਚ ਅਕਾਲੀਆਂ ਦਾ ਮਤਲਬ ਤਾਂ ਇਹੀ ਆ ਵੀ ਅਕਾਲ ਦੀ ਫੌਜ, ਆਕਾਸ਼ ਨੀਲਾ ਹੁੰਦਾ ਜਿਵੇਂ ਬਾਣਾ ਨੀਲਾ, ਠੀਕ ਆ, ਜਾਂ ਵੀ ਇਹਦੇ ਤੇ ਸਾਰਿਆਂ ਦਾ ਹੀ ਹੱਕ ਆ, ਭਾਵੇਂ hindu ਨੇ, ਭਾਵੇਂ ਕ੍ਰਿਸਚਨ ਨੇ, ਭਾਵੇਂ ਮੁਸਲਮਾਨ ਨੇ, ਕੋਈ ਵੀ ਆ, ਆਪਾਂ ਤਾਂ ਸਾਰਿਆਂ ਨੂੰ ਗੁਲਾਮੀ ਵਿੱਚ ਲੈਣਾ ਏ। ਸੋ ਆਪਾਂ ਨਫ਼ਰਤ ਦਾ ਸ਼ਿਕਾਰ ਨਹੀਂ ਬਣਨਾ ਤੇ ਨਾ ਹੀ ਕਿਸੇ ਨੂੰ ਬਣਨ ਦੇਣਾ। ਨਫ਼ਰਤ ਫੈਲਾਉਣ ਵਾਲੇ ਕੁਛ ਬੰਦੇ ਹੁੰਦੇ ਆ ਜਿਨ੍ਹਾਂ ਕਰਕੇ ਮਾਹੌਲ ਖਰਾਬ ਹੋ ਜਾਂਦਾ। ਤੇ ਬਾਕੀ ਵੀ ਸਾਰਿਆਂ ਨੂੰ ਇਹੀ ਸਾਡਾ ਸੰਦੇਸ਼ ਆ ਵੀ ਆਪਾਂ ਰਲ ਮਿਲ ਕੇ ਰਹੀਏ, ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਜਾਈਏ। ਲਾਲ ਹੀ ਖੂਨ ਆਪਣਾ, ਲਾਲ ਹੀ ਮੁਸਲਮਾਨ ਤੇ ਲਾਲ ਹੀ ਕ੍ਰਿਸਚਨ ਵੀਰਾਂ ਦਾ, ਲਾਲ ਹੀ hindu ਵੀਰਾਂ। ਅਕਾਲ ਪੁਰਖ ਨੇ ਨਹੀਂ ਫਰਕ ਕੀਤਾ, ਫਰਕ ਕੀਤਾ ਆਪਣੇ ਬੰਦਿਆਂ ਨੇ। ਅੱਜ ਕੱਲ੍ਹ ਆਪਾਂ ਆਪ ਹੀ ਕਿੰਨਾ ਜਲੂਸ ਕੱਢ ਰਹੇ ਹਾਂ ਆਪਣੇ ਪੀਰ ਪੈਗੰਬਰਾਂ ਦਾ, ਆਪਣੇ ਦੇਵੀ ਦੇਵਤਿਆਂ ਦਾ, ਉਹ ਆਪਾਂ ਦੇਖ ਰਹੇ ਹਾਂ। ਸੋ ਆਪਾਂ ਬਾਕੀ ਗੱਲਾਂ ਕਰਨ ਨਾਲੋਂ ਸਾਰੇ ਇੱਧਰ ਹੀ ਧਿਆਨ ਦਈਏ ਵੀ ਜਿਹੜੇ ਬੰਦੇ ਜਲੂਸ ਕੱਢ ਰਹੇ ਆ, ਪਹਿਲਾਂ ਤਾਂ ਆਪਾਂ ਇਹਨਾਂ ਨੂੰ ਨੱਥ ਪਾਈਏ, ਬਾਕੀ ਤਾਂ ਆਪਾਂ ਬਾਅਦ 'ਚ ਕਰਕੇ। ਸਾਰਿਆਂ ਨੂੰ ਬੇਨਤੀ ਹੈ, ਇਹ ਸਾਰਿਆਂ 'ਚ ਹੀ ਹੈ, ਸਿੱਖਾਂ 'ਚ ਵੀ ਆ, ਮੁਸਲਮਾਨਾਂ 'ਚ ਵੀ ਆ, hindu ਵੀਰਾਂ 'ਚ ਵੀ ਆ, ਕ੍ਰਿਸਚਨ ਵੀਰਾਂ। ਆਪਾਂ ਤਾਂ ਸਭ ਤੋਂ ਵੱਡਾ ਧਰਮ ਦਾ ਇਨਸਾਨੀਅਤ ਦਾ, ਜੋ ਆਪਾਂ ਨੂੰ ਸਤਿਗੁਰ ਜੀ ਨੇ ਸਿਖਾਇਆ ਹੈ ਸਿੱਖਾਂ ਨੂੰ। ਆਪਾਂ ਤਾਂ ਉਸ ਪਾਤਸ਼ਾਹ ਜੀ ਦੇ ਪਰਿਵਾਰ ਵਿੱਚੋਂ ਕਹਿ ਲਓ ਜਾਂ ਆਪਾਂ ਉਸ ਪਾਤਸ਼ਾਹ ਜੀ ਦੇ ਸਿੱਖ ਹਾਂ ਜਿਨ੍ਹਾਂ ਨੇ ਕਿਸੇ ਧਰਮ ਦੀ ਰੱਖਿਆ ਲਈ ਆਪਣਾ ਸੀਸ ਹੀ ਬਲੀਦਾਨ ਕਰਤਾ। ਦਸਵੇਂ ਪਾਤਸ਼ਾਹ ਜੀ ਨੇ ਆਪਣਾ ਸਰਬੰਸ ਹੀ ਵਾਰਤਾ, ਮਾਤਾ ਪਿਤਾ ਬੱਚੇ 7 ਸਾਲ ਦੇ 9 ਸਾਲ ਦੇ ਬੱਚੇ ਆਪਣੇ ਗੋਦੀਆਂ 'ਚੋਂ ਨਹੀਂ ਉਤਰਦੇ, ਇੰਨੀਆਂ ਛੋਟੀਆਂ ਉਮਰਾਂ ਦੇ ਬੱਚੇ ਨੀਹਾਂ 'ਚ ਚਿਣੇ ਕਿਹਨਾਂ ਦੀ ਖਾਤਰ? ਵੀ ਇੱਕ ਧਰਮ ਨੂੰ ਖਤਰਾ ਸੀਗਾ, ਕਿਉਂ ਕਰਕੇ ਧੱਕੇ ਨਾਲ ਜਨੇਊ ਲਾਹੁਣ ਵੀ ਨਹੀਂ ਦੇਣਾ ਤੇ ਧੱਕੇ ਨਾਲ ਜਨੇਊ ਪਾਉਣ ਵੀ ਨਹੀਂ ਦੇਣਾ। ਸੋ ਆਪਾਂ ਤਾਂ ਉਹਨਾਂ ਦੇ ਵਾਲੀ ਆ ਜਿਨ੍ਹਾਂ ਨੇ ਉਹਨਾਂ ਦੀ ਰਾਖੀ ਲਈ ਆਪਣਾ ਬਲੀਦਾਨ ਹੀ ਦੇਤਾ, ਤੇ ਜੇ ਅੱਜ ਆਪਾਂ ਹੀ ਧਰਮਾਂ ਪਿੱਛੇ ਲੜਨ ਲੱਗ ਜਾਈਏ ਤਾਂ ਆਪਾਂ ਸੰਦੇਸ਼ ਕੀ ਦੇਵਾਂਗੇ? ਸੋ ਆਪਣਾ ਫਰਜ਼ ਬਣਦਾ, ਹਮ ਅਕਾਲੀ ਸਭ ਕੇ ਵਾਲੀ, ਹਮਰਾ ਪੰਥ ਨਿਆਰਾ ਹੈ। ਸਤਿਗੁਰ ਜੀ ਨੇ ਆਪਾਂ ਨੂੰ, ਅੱਜ ਕੱਲ੍ਹ ਅਕਾਲੀਆਂ ਦੀ ਡੈਫੀਨੇਸ਼ਨ ਹੀ ਬਦਲ ਗਈ। ਅਸਲ ਵਿੱਚ ਅਕਾਲੀਆਂ ਦਾ ਮਤਲਬ ਤਾਂ ਇਹੀ ਆ ਵੀ ਅਕਾਲ ਦੀ ਫੌਜ, ਆਕਾਸ਼ ਨੀਲਾ ਹੁੰਦਾ ਜਿਵੇਂ ਬਾਣਾ ਨੀਲਾ, ਠੀਕ ਆ, ਜਾਂ ਵੀ ਇਹਦੇ ਤੇ ਸਾਰਿਆਂ ਦਾ ਹੀ ਹੱਕ ਆ, ਭਾਵੇਂ hindu ਨੇ, ਭਾਵੇਂ ਕ੍ਰਿਸਚਨ ਨੇ, ਭਾਵੇਂ ਮੁਸਲਮਾਨ ਨੇ, ਕੋਈ ਵੀ ਆ, ਆਪਾਂ ਤਾਂ ਸਾਰਿਆਂ ਨੂੰ ਗੁਲਾਮੀ ਵਿੱਚ ਲੈਣਾ ਏ। ਸੋ ਆਪਾਂ ਨਫ਼ਰਤ ਦਾ ਸ਼ਿਕਾਰ ਨਹੀਂ ਬਣਨਾ ਤੇ ਨਾ ਹੀ ਕਿਸੇ ਨੂੰ ਬਣਨ ਦੇਣਾ। ਨਫ਼ਰਤ ਫੈਲਾਉਣ ਵਾਲੇ ਕੁਛ ਬੰਦੇ ਹੁੰਦੇ ਆ ਜਿਨ੍ਹਾਂ ਕਰਕੇ ਮਾਹੌਲ ਖਰਾਬ ਹੋ ਜਾਂਦਾ। ਸੋ ਆਪਾਂ ਸੁਚੇਤ ਰਹਿਣਾ ਇਹਨਾਂ ਗੱਲਾਂ ਤੋਂ। ਤੇ ਅਸੀਂ ਤਾਂ ਇੰਨੇ ਸਾਲਾਂ ਦਾ ਰਹਿੰਦੇ ਹਾਂ, ਸਾਡਾ ਤਾਂ ਤਜਰਬਾ ਵੀ ਅਸੀਂ ਤਾਂ ਸਾਰੇ ਪਰਿਵਾਰਾਂ ਨੂੰ ਮਿਲ ਕੇ ਹੀ ਦੇਖਿਆ। hindu ਪਰਿਵਾਰ ਵੀ ਬਹੁਤ ਸਤਿਕਾਰ ਕਰਦੇ ਨੇ, ਕ੍ਰਿਸਚਨ ਪਰਿਵਾਰ ਵੀ, ਮੁਸਲਮਾਨ ਪਰਿਵਾਰ ਵੀ। hindu ਪਰਿਵਾਰ ਵੀ ਸੇਵਾ ਵਿੱਚ ਯੋਗਦਾਨ ਕਰਦੇ ਆ, ਸੇਵਾ ਲੈਂਦੇ ਆ ਇੱਕ ਦਿਨ ਦੀ, ਮੁਸਲਮਾਨ ਵੀਰ ਵੀ, ਕ੍ਰਿਸਚਨ ਵੀਰ ਵੀ, ਸਾਰੇ ਆਪਾਂ ਰਲ ਮਿਲ ਕੇ ਸੇਵਾ। ਆਪਾਂ ਨੂੰ ਮਹਾਰਾਜ ਨੇ ਸਿਧਾਂਤ ਦਿੱਤਾ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਸੋ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਰਹੀਏ, ਜਿੱਥੇ ਵੀ ਕਿਤੇ ਧੱਕਾ ਹੁੰਦਾ ਉੱਥੇ ਆਪਣਾ ਖੜਨਾ ਫਰਜ਼ ਆ, ਆਪਾਂ ਖੜੀਏ। ਤੇ ਜਿਹੜੇ ਬੰਦੇ ਵੀ ਕਹਿੰਦੇ ਹੁੰਦੇ ਵੀ ਕੁੱਤਾ ਦਾ ਅੱਗ ਲਾਊ ਤੇ ਆਪ ਕੰਧ ਤੇ ਡੱਬੂ, ਆਪਾਂ ਸੁਣਦੇ ਆ ਨਾ, ਅੱਗ ਲਾਉਣ ਵਾਲੇ ਕੁਛ ਕੁ ਬੰਦੇ ਹੁੰਦੇ ਆ, ਉਹਨਾਂ ਨੇ ਤਾਂ ਅੱਗ ਲਾ ਕੇ ਪਾਸੇ ਹੋ ਜਾਣਾ ਹੁੰਦਾ ਤੇ ਨੁਕਸਾਨ ਆਪਣਾ ਹੀ ਹੋਣਾ, ਕਿਸੇ ਹੋਰ ਦਾ ਨਹੀਂ ਹੋਣਾ। ਸਾਰੇ ਹੈ ਆਪਣਾ ਹੀ ਆ। ਹੁਣ ਤੁਸੀਂ ਆਪ ਦੇਖੋ, ਹੁਣ punjab 'ਚ ਕੌਣ ਆ? ਆਪਾਂ ਹੀ ਆ ਸਾਰੇ ਰਲ ਮਿਲ ਕੇ ਰਹਿੰਦੇ, ਤੇ ਲੜੀ ਕੌਣ ਜਾਂਦਾ? ਆਪਾਂ ਹੀ ਲੜੀ ਜਾਂਦੇ ਆ। ਨੁਕਸਾਨ ਕਿਹਨਾਂ ਦਾ ਹੁੰਦਾ? ਆਪਣਾ ਹੀ ਹੋ ਰਿਹਾ। ਮਨੀ ਦੀ ਵੇਸਟੇਜ ਹੋ ਰਹੀ ਆ, ਸਮੇਂ ਦੀ ਵੇਸਟੇਜ ਹੋ ਰਹੀ ਆ, ਆਪਣੇ ਧਰਮਾਂ ਦਾ ਨਿਰਾਦਰ ਹੋ ਰਿਹਾ ਹੈ। ਸੋ ਆਪਾਂ ਇਹਨਾਂ ਗੱਲਾਂ ਤੋਂ ਸੁਚੇਤ ਰਹੀਏ, ਆਪਾਂ ਸੱਚਾ ਸੰਦੇਸ਼ ਦਈਏ, ਰਲ ਮਿਲ ਕੇ ਰਹੀਏ। ਆ ਤੁਹਾਡੇ ਸਾਹਮਣੇ ਜਾਗਦੀ ਮਿਸਾਲ ਆ, ਪਿਛਲੇ 11 ਸਾਲਾਂ ਤੋਂ ਇਹ ਸੇਵਾ ਨਿਰੰਤਰ ਚੱਲਦੀ ਆ ਬਿਨਾਂ ਕਿਸੇ ਨਾਗੇ ਤੋਂ, ਤੇ ਅੱਗੇ ਵੀ ਬਿਨਾਂ ਕਿਸੇ ਨਾਗੇ ਤੋਂ ਨਿਰੰਤਰ ਜਾਰੀ ਰਹਿਣੀ ਆ। ਸੋ ਅਸੀਂ ਕੋਸ਼ਿਸ਼ ਕੀਤੀ ਆ ਵੀ ਸਾਰੇ ਰਲ ਮਿਲ ਕੇ ਰਹੀਏ ਤੇ ਰਲ ਮਿਲ ਕੇ ਰਹਿੰਦੇ ਵੀ ਆ, ਤੇ ਬਾਕੀ ਵੀ ਸਾਰਿਆਂ ਨੂੰ ਇਹੀ ਸਾਡਾ ਸੰਦੇਸ਼ ਆ ਵੀ ਆਪਾਂ ਰਲ ਮਿਲ ਕੇ ਰਹੀਏ, ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਜਾਈਏ। ਲਾਲ ਹੀ ਖੂਨ ਆਪਣਾ, ਲਾਲ ਹੀ ਮੁਸਲਮਾਨ ਤੇ ਲਾਲ ਹੀ ਕ੍ਰਿਸਚਨ ਵੀਰਾਂ ਦਾ, ਲਾਲ ਹੀ hindu ਵੀਰਾਂ ਦਾ। ਅਕਾਲ ਪੁਰਖ ਨੇ ਨਹੀਂ ਫਰਕ ਕੀਤਾ, ਫਰਕ ਕੀਤਾ ਆਪਣੇ ਬੰਦਿਆਂ ਨੇ। ਠੀਕ ਆ, ਧਰਮ ਜੋੜਦਾ ਤੋੜਦਾ ਨਹੀਂ। ਕੋਈ ਵੀ ਧਰਮ, ਕੋਈ ਵੀ ਪੀਰ ਪੈਗੰਬਰ ਹੋਇਆ, ਅਕਾਲ ਪੁਰਖ ਦੇ ਭੇਜੇ ਦੁਨੀਆ ਤੇ ਆਏ ਤੇ ਦੁਨੀਆ ਦਾ ਭਲਾ ਕੀਤਾ ਏ। ਸੋ ਸਾਰਿਆਂ ਦਾ ਹੀ ਸਤਿਕਾਰ ਕਰਨਾ ਆਪਣਾ ਫਰਜ਼ ਬਣਦਾ। ਅੱਜ ਕੱਲ੍ਹ ਆਪਾਂ ਆਪ ਹੀ ਕਿੰਨਾ ਜਲੂਸ ਕੱਢ ਰਹੇ ਹਾਂ ਆਪਣੇ ਪੀਰ ਪੈਗੰਬਰਾਂ ਦਾ, ਆਪਣੇ ਦੇਵੀ ਦੇਵਤਿਆਂ ਦਾ, ਉਹ ਆਪਾਂ ਦੇਖ ਰਹੇ ਹਾਂ। ਸੋ ਆਪਾਂ ਬਾਕੀ ਗੱਲਾਂ ਕਰਨ ਨਾਲੋਂ ਸਾਰੇ ਇੱਧਰ ਹੀ ਧਿਆਨ ਦਈਏ ਵੀ ਜਿਹੜੇ ਬੰਦੇ ਜਲੂਸ ਕੱਢ ਰਹੇ ਆ, ਪਹਿਲਾਂ ਤਾਂ ਆਪਾਂ ਇਹਨਾਂ ਨੂੰ ਨੱਥ ਪਾਈਏ, ਬਾਕੀ ਤਾਂ ਆਪਾਂ ਬਾਅਦ ਚ ਕਰਕੇ। ਸਾਰਿਆਂ ਨੂੰ ਬੇਨਤੀ ਹੈ, ਇਹ ਸਾਰਿਆਂ 'ਚ ਹੀ ਹੈ, ਸਿੱਖਾਂ 'ਚ ਵੀ ਆ, ਮੁਸਲਮਾਨਾਂ 'ਚ ਵੀ ਆ, hindu ਵੀਰਾਂ 'ਚ ਵੀ ਆ, ਕ੍ਰਿਸਚਨ ਵੀਰਾਂ 'ਚ ਵੀ ਆ। ਸੋ ਇਹਨਾਂ ਤੋਂ ਸੁਚੇਤ ਰਹੀਏ ਤੇ ਆਪਾਂ ਰਲ ਮਿਲ ਕੇ ਰਹੀਏ। ਸਾਡਾ ਤਾਂ ਇਹੀ ਸੰਦੇਸ਼ ਆ ਤੇ ਹਮੇਸ਼ਾ ਇਹੀ ਰਹੂਗਾ, ਕਿਉਂ ਕਰਕੇ ਅਸੀਂ ਤਾਂ ਜ਼ਿੰਦਗੀ ਦਾ ਇਹੀ ਤਜਰਬਾ ਸਿੱਖਿਆ ਏ। ਸਾਨੂੰ ਵੀ ਬਹੁਤ ਜਾਣੇ ਕਹਿ ਦਿੰਦੇ ਸੀ ਵੀ ਜਦੋਂ ਦਾ ਸੇਵਾ 'ਚ ਪੈਰ ਪਾਇਆ ਏ ਵੀ ਇੱਥੇ ਤਾਂ 4 ਸਾਲ ਸੇਵਾ ਕਰਕੇ ਕੋਈ ਗੱਡੀਆਂ ਬਣਾ ਲੈਂਦਾ, ਕੀ ਬਣਾ ਲੈਂਦਾ। ਸੋ ਤੁਸੀਂ ਵੀਰੇ ਆਏ ਹੋ ਆ, ਦੇਖ ਰਹੇ ਹੋ ਵੀ ਆਹ ਘਰ ਆ, ਇੱਥੇ ਹੀ ਲੰਗਰ ਤਿਆਰ ਹੋਣਾ ਹੈ। ਸਾਡਾ ਤਜਰਬਾ ਤਾਂ ਸਿੱਖੀ 'ਚ ਇਹ ਆ ਵੀ ਇੱਥੇ ਤਾਂ ਸਾਰਾ ਕੁਛ ਵਾਰਨਾ ਪੈਂਦਾ, ਇੱਕ ਦਿਨ ਆਪਣਾ ਸਰੀਰ ਵੀ ਵਾਰਨਾ ਪੈ ਸਕਦਾ। ਇੱਥੇ ਬਣਾਉਣ ਦਾ ਕਨਸੈਪਟ ਨਹੀਂ, ਵਾਰਨ ਦਾ ਕਨਸੈਪਟ ਆ। ਸਮੇਂ ਆਉਣ 'ਤੇ ਜੇ ਸਾਨੂੰ ਆਪਣਾ ਅਸੀਸ ਦੇਣਾ ਪਿਆ, ਅਸੀਸ ਦੇਵਾਂਗੇ ਵੀ। ਅੱਜ ਕੱਲ੍ਹ ਇਹ ਗੱਲ ਵੀ ਬੜੀ ਚੱਲਦੀ ਆ। ਸੋ ਸੀਸ ਤਾਂ ਉਦੋਂ ਹੀ ਦਿੱਤਾ ਗਿਆ ਸੀ ਜਿੱਦੇ ਆਪਾਂ ਖੰਡੇ ਬਾਟੇ ਦੀ ਪੌਲ ਲੈ ਲਈ ਸੀ ਤੇ ਸਤਿਗੁਰ ਜੀ ਦੇ ਚਰਨਾਂ 'ਚ ਸੀਸ ਰੱਖਤਾ ਸੀ। ਅਸੀਂ ਤਾਂ ਸਾਡਾ ਤਜਰਬਾ ਤਾਂ ਇਹ ਆ, ਜਿੱਦੇ ਖੰਡੇ ਬਾਟੇ ਦੀ ਪੌਲ ਲੈ ਕੇ ਸਤਿਗੁਰ ਅੱਗੇ ਨਮਸਕਾਰ ਕੀਤੀ ਸੀ ਸੀਸ ਦੀ, ਸਾਡਾ ਸੀਸ ਤਾਂ ਉੱਥੇ ਹੀ ਪਿਆ ਉਹਦੇ ਦਾ। ਸੀਸ ਤਾਂ ਮਹਾਰਾਜ ਨੇ ਉਦੋਂ ਹੀ ਪ੍ਰਵਾਨ ਕਰ ਲਿਆ। ਸੋ ਸੀਸ ਵਰਤਣ ਦੀ ਲੋੜ ਪਈ ਵਰਤੋ, ਦੇਣ ਦੀ ਲੋੜ ਪਈ ਕੋਈ ਗੱਲ ਨਹੀਂ, ਦਿੱਤਾ ਵੀ ਜਾਊ, ਲੈਣ ਦੀ ਲੋੜ ਪਈ ਲਏ ਵੀ ਜਾਣਗੇ। ਇਹ ਸਮੇਂ-ਸਮੇਂ ਅਨੁਸਾਰ ਚੱਲਦੇ ਨੇ। ਪਰ ਆਪਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਜਿੰਨਾ ਵੀ ਹੋ ਸਕੇ ਆਪਾਂ ਰਲ ਮਿਲ ਕੇ ਰਹੀਏ, ਨਫ਼ਰਤ ਤੋਂ ਬਚੀਏ। ਇਹ ਸਾਡੀ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਵੀ ਆ ਤੇ ਅਸੀਂ ਅਰਦਾਸ ਵੀ ਕਰਦੇ ਹਾਂ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਮਹਾਰਾਜ ਸਮੱਤ ਬਖਸ਼ਣ, ਆਪਾਂ punjab ਨੂੰ, ਉਹੀ punjab ਨੂੰ ਹੱਸਦਾ ਵਸਦਾ ਦੇਖ ਸਕੀਏ, ਜਿੱਥੇ ਸਾਰੇ ਆਪਾਂ ਰਲ ਮਿਲ ਕੇ ਰਹਿ ਸਕੀਏ ਤੇ ਨਫ਼ਰਤ ਫੈਲਾਉਣ ਵਾਲੇ ਬੰਦਿਆਂ ਤੋਂ ਸੁਚੇਤ ਰਹੀਏ।